ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀ। ਫਰੀਦ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਹੈ। ਫਰੀਦ ਜੀ ਮਹਾਰਾਜ ਐਸੀ ਉਸ ਮਾਲਕ ਦੇ ਨਾਲ ਪ੍ਰੀਤ, ਡਾਢੇ ਨਾਲ ਪ੍ਰੀਤ ਹੈ ਤੇ ਇਹ ਇਨਸਾਨ ਬਹੁਤ ਦੂਰ ਤੱਕ ਘੁੰਮ ਜਾਂਦਾ ਆ ਤੇ ਉਹਦੇ ਸੋਚਾਂ ਦੇ ਵਿੱਚ ਖੁੱਭ ਜਾਂਦਾ, ਕਈ ਕੁਛ ਕਈ ਤਰ੍ਹਾਂ ਦੇ ਖਿਆਲ ਆਉਂਦੇ ਆ। ਉਹਨਾਂ ਖਿਆਲਾਂ ਨੂੰ ਇਸ ਬਾਣੀ ਦੇ ਵਿੱਚ ਸਮੋਇਆ ਹੋਇਆ ਹੈ ਕਿ ਬਾਣੀ ਦੇ ਵਿੱਚ ਇੱਕ ਬਾਬਾ ਜੀ ਫਰੀਦ ਜੀ ਮਹਾਰਾਜ ਕਹਿੰਦੇ ਹਨ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਹੜੀ ਕਾਠ ਦੀ ਰੋਟੀ ਹੈ, ਜਿਹੜੀ ਮਿਲ ਗਈ ਹੈ, ਬਣਾਈ ਹੈ, ਛਕਣੀ ਹੈ, ਛਕਣੀ ਹੈ, ਉਹਦੇ ਨਾਲ ਤ੍ਰਿਪਤੀ ਹੋਣੀ ਆ, ਕਿਉਂਕਿ ਮਿਹਨਤ ਕਰਕੇ, ਕਮਾਈ ਦੇ ਨਾਲ, ਕਮਾਈ ਕਰਕੇ ਤੇ ਹਿੰਮਤ ਮਿਹਨਤ ਕਰਕੇ ਹੀ ਉਹ ਜਿਹੜੀ ਪ੍ਰਸ਼ਾਦਾ ਮਿਲਿਆ ਆ, ਛਕਿਆ ਆ, ਜੈਸੀ ਵੀ ਹੈ, ਰੁੱਖੀ ਹੈ, ਮਿੱਸੀ ਹੈ, ਉਹ ਮਾਲਕ ਨੇ ਬਖਸ਼ੀ ਹੈ ਤੇ ਉਹਦੇ ਹੁਕਮ ਦੇ ਨਾਲ ਮਿਲੀ ਹੈ, ਉਹਦੇ 'ਚ ਆਨੰਦ ਹੈ, ਸਕੂਨ ਹੈ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਇਹਦੇ ਨਾਲ ਮੇਰੀ ਭੁੱਖ ਮਿਟਣੀ ਆ। ਜਿਹੜੀ ਅੰਦਰਲੀ ਭੁੱਖ ਹੈ, ਤ੍ਰਿਪਤੀ ਹੈ, ਉਸ ਮਾਲਕ ਦੇ ਨਾਲ ਪ੍ਰੀਤ ਹੈ, ਜੋ ਉਹਨੇ ਦੇ ਦਿੱਤਾ ਤੇ ਉਹਨੂੰ ਸਬਰ ਸੰਤੋਖ ਦੇ ਨਾਲ ਛਕ ਲਿਆ ਤੇ ਖਾ ਲਿਆ, ਉਹਦੇ ਨਾਲ ਮੇਰੀ ਭੁੱਖ ਲੱਥਣੀ ਆ, ਲਾਵਣ ਮੇਰੀ ਭੁੱਖ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਤੇ ਜਿਹੜੇ 36 ਪ੍ਰਕਾਰ ਦੇ ਮੇਵੇ ਭੋਜਨ ਛਕਦੇ ਆ, ਬੇਅੰਤ ਬੇਅੰਤ ਚਟਪਟੇ ਭੋਜਨ ਛਕਦੇ ਆ, ਉਹਨਾਂ ਦੇ ਵਿੱਚ ਸੂਤਾ ਰੱਖਦੇ ਆ ਤੇ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਕਮਾਈ ਕਰਦੇ ਆ ਤੇ ਉਹਨਾਂ ਦੇ ਵਿੱਚ ਸੂਤਾ ਆ ਤੇ ਉਹ ਛਕਦੇ ਆ, ਚੋਪੜੀਆਂ ਖਾਂਦੇ ਆ ਤੇ ਉਹਦੇ ਨਾਲ ਕੀ ਕਹਿੰਦੇ ਆ, ਤੇ ਲਾਵਣ ਪੇਕੀ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਤੇ ਘਣੇ ਸਹਿਣਗੇ ਦੁੱਖ। ਅੱਜ ਤਾਂ ਖਾਂਦੇ ਐ ਤੇ ਉਹਨਾਂ ਨੂੰ ਇਹ ਨਹੀਂ ਪਤਾ ਮੈਂ ਇਹ ਕਮਾਈ ਕਿਸ ਤਰੀਕੇ ਨਾਲ, ਇਹ ਜਿਹੜਾ ਭੋਜਨ ਮਿਲਿਆ ਹੈ, ਰੋਟੀ ਮਿਲੀ ਆ, ਪਰਮਾਤਮਾ ਰਿਜ਼ਕ ਦਿੰਦਾ ਆ ਤੇ ਕਿੱਦਾਂ ਮਿਲਿਆ ਆ, ਉਹਨਾਂ ਨੂੰ ਪਤਾ ਆ। ਉਹਨਾਂ ਦੇ ਅੰਦਰ ਭਾਵਨਾ ਹੈ ਹੀ ਆ ਵੀ ਉਹ ਰੋਟੀ ਕਿੱਦਾਂ ਮਿਲੀ ਆ ਤੇ ਕਿੱਦਾਂ ਉਹ ਖਾ ਰਹੇ ਆ। ਤੇ ਜੇ ਉਹ ਅੱਜ ਉਹ ਖਾ ਰਹੇ, ਕੱਲ੍ਹ ਨੂੰ ਜਦੋਂ ਡਬਲ ਕਰਕੇ ਵਾਪਸ ਕਰਨੀ ਪੈਂਦੀ ਹੈ, ਉਹਨੂੰ ਲੇਖਾ ਦੇਣਾ ਪੈਂਦਾ, ਤੇ ਉਦੋਂ ਫਿਰ ਯਾਦ ਆਉਂਦਾ ਤੇ ਫਿਰ ਉਹ ਜਿਹੜਾ ਦੁੱਖ ਡਬਲ ਦੁੱਖ ਹੋ ਜਾਂਦਾ ਤੇ ਉਹ ਦੁੱਖ ਝੱਲਣਾ ਪੈਂਦਾ। ਤੇ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਉਹ ਸੁੱਖ ਇੰਨਾ ਜਿਹੜਾ ਸੁੱਖ ਅਸੀਂ ਚਾਹੁੰਦੇ ਉਹ ਨਹੀਂ ਮਿਲਦਾ ਤੇ ਉਹ ਦੁੱਖ ਹੀ ਝੱਲਣੇ ਪੈਂਦੇ ਆ, ਜਿਹੜੇ ਅਸੀਂ ਆਪਣੀ ਮਰਜ਼ੀ ਨਾਲ ਤੇ ਖੋਹ ਕੇ ਖਾਂਦੇ ਹਾਂ, ਦੂਜੇ ਤਰੀਕੇ ਨਾਲ, ਹੋਰ ਤਰੀਕੇ ਨਾਲ ਮਿਹਨਤ ਮੁਸ਼ੱਕਤ ਦਾ ਨਹੀਂ ਖਾਂਦੇ। ਉਹਦੇ ਬਾਰੇ ਗੁਰੂ ਮਹਾਰਾਜ ਦੱਸਦੇ ਹਨ ਸੰਗਤਾਂ ਨੂੰ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ, ਫਰੀਦਾ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ। ਜੈਸੀ ਵੀ ਮਿਲ ਗਈ ਠੰਡੀ ਰੁੱਖੀ ਮਿੱਸੀ, ਜੈਸੀ ਭਗਵਾਨ ਨੇ, ਪ੍ਰਭੂ ਨੇ ਕਿਰਪਾ ਕਰ ਦਿੱਤੀ ਹੈ, ਮਿਲ ਗਈ, ਉਹ ਪ੍ਰਸ਼ਾਦੇ ਨੂੰ ਸਤ ਵਚਨ ਕਰਕੇ, ਸਤ ਕਰਕੇ ਛਕ ਲਓ, ਸਬਰ ਸੰਤੋਖ ਨਾਲ ਛਕ ਲਓ। ਉਹਦੇ ਵਿੱਚ ਜਿਹੜਾ ਆਨੰਦ ਹੈ ਉਹ ਹੋਰ ਪਾਸੇ ਨਹੀਂ। ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ ਤੇ ਜਲ ਗ੍ਰਹਿਣ ਕਰੋ। ਜਦੋਂ ਜਲ ਗ੍ਰਹਿਣ ਕਰੋ, ਉਹਦੇ ਵਿੱਚ ਸਾਰੇ ਸਰੀਰ ਦੇ ਵਿੱਚ ਸੰਚਾਰ ਐਸਾ ਚਲੇ ਜਾਂਦਾ ਹੈ, ਆਨੰਦ ਦੀ ਤ੍ਰਿਪਤੀ ਹੋ ਜਾਂਦੀ ਹੈ, ਭੁੱਖ ਦੀ ਤ੍ਰਿਪਤੀ ਮਿਟ ਜਾਂਦੀ ਜਦੋਂ ਜਲ ਗ੍ਰਹਿਣ ਕਰਦਾ ਹੈ ਜੀਵ। ਜੀਵ ਜਦੋਂ ਜਲ ਗ੍ਰਹਿਣ ਕਰਦਾ ਹੈ। ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਅ। ਜਦੋਂ ਚੋਪੜੀ ਵਧੀਆ ਪ੍ਰਸ਼ਾਦਾ ਚਟਪਟੇ ਜਾਂ ਰੰਗ ਬਰੰਗੇ ਵੰਨ ਸੁਵੰਨੇ ਭੋਜਨ ਦੇ ਵਿੱਚ ਸੁਤਾ ਰੱਖਦਾ ਤੇ ਉਹ ਭੋਜਨ ਛਕਦਾ ਤੇ ਉਹਨਾਂ ਦਾ ਜਿਹੜਾ ਗਲਤ ਤਰੀਕੇ ਨਾਲ, ਦੂਸਰੇ ਤਰੀਕੇ ਨਾਲ ਆਪਣੀ ਮਿਹਨਤ ਮੁਸ਼ੱਕਤ ਤੋਂ ਬਿਨਾਂ ਜਿਹੜਾ ਭੋਜਨ ਤਿਆਰ ਕਰਦਾ, ਉਹਦਾ ਲੇਖਾ ਦੇਣਾ ਪੈਂਦਾ। ਨਾ ਤਰਸਾਏ ਜੀਅ। ਤਾਂ ਜਦੋਂ ਅਸੀਂ ਇਹ ਦੇਖਦੇ ਹਾਂ ਤੇ ਫਰੀਦ ਦੀ ਲਿਵ ਤਾਂ ਉਹ ਮਾਲਕ ਨਾਲ ਲੱਗੀ ਹੋਈ ਹੈ, ਜਿਹੜੇ ਛਕਦੇ ਆ ਤੇ ਉਹਨਾਂ ਨੇ ਇੰਨੀਆਂ ਕਮਾਈ, ਪਾਪ ਦੀ ਕਮਾਈ ਕਰ ਲਈ, ਸਮਝੋ ਹੋਰ ਤਰ੍ਹਾਂ ਕਿਸੇ ਤਰੀਕੇ ਨਾਲ ਵੀ ਕਮਾਈ ਕੀਤੀ, ਬੜਾ ਉਹਨਾਂ ਨੇ ਧਨ ਦੌਲਤ ਕਮਾ ਲਿਆ, ਦੁਨੀਆ ਦੇ ਵਿੱਚ ਨਾਮ ਕਮਾ ਲਿਆ, ਇੰਨਾ ਕੋਈ ਸਾਜੋ ਸਮਾਨ ਤਿਆਰ ਕਰ ਲਿਆ।
ਤੇ ਹੁਣ ਉਹਦੇ ਵੱਲ ਜਦੋਂ ਬੰਦਾ ਜੀਵ ਦੇਖਦਾ ਵੀ ਮੈਂ ਮਿਹਨਤ ਮੁਸ਼ੱਕਤ ਦੇ ਨਾਲ ਸਭ ਕੁਝ ਕੀਤਾ, ਮੈਨੂੰ ਤਰੱਕੀ ਕਿਉਂ ਨਹੀਂ, ਮੈਂ ਇੱਥੇ ਤੱਕ ਕਿਉਂ ਨਹੀਂ ਪਹੁੰਚਿਆ, ਇਹ ਲੋਕ ਕਿੱਦਾਂ ਅੱਗੇ ਲੱਗ ਗਏ, ਮੈਂ ਪਿੱਛੇ ਰਹਿ ਗਿਆ। ਕਿਉਂਕਿ ਉਹ ਬਾਣੀ ਦੇ ਨਾਲ ਜੁੜੇ, ਉਹ ਮਾਲਕ ਦੇ ਨਾਲ ਪ੍ਰੀਤ ਆ, ਪ੍ਰਭੂ ਦੀ ਬੰਦਗੀ ਦੇ ਨਾਲ ਜੁੜੇ ਹੋਏ ਆ, ਮਾਲਕ ਨੇ ਦੇ ਦਿੱਤਾ, ਸਬਰ ਸੰਤੋਖ ਨਾਲ ਛਕ ਲਿਆ। ਤੇ ਜਿਹੜਾ ਦੁਨੀਆਂਦਾਰੀ ਦਾ ਦੁਨੀਆ ਕਰਦੀ ਆ, ਬਣਾਉਂਦੀ ਹੈ, ਤੇ ਲੇਕਿਨ ਪ੍ਰਭੂ ਜੀ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਜੋ ਮਰਜ਼ੀ ਕਰਦਾ ਰਹੇ, ਕਿਸ ਵੀ ਤਰੀਕੇ ਨਾਲ ਕਮਾਵੇ, ਉਹਨਾਂ ਦੇ ਕਰਮਾਂ ਦਾ ਉਹਨਾਂ ਨੂੰ ਮਿਲਣਾ। ਜਿਹੜਾ ਅਸੀਂ ਉਹ ਮਾਲਕ ਦੇ ਰਹਿਨਮਾਈ ਦੇ ਵਿੱਚ, ਉਹਦੇ ਚਰਨਾਂ ਦੇ ਵਿੱਚ, ਉਸ ਦੀ ਰਜ਼ਾ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ, ਸਾਨੂੰ ਉਹਦੇ ਕਰਮ ਮਿਲਣੇ ਜਿਹੜੇ ਅਸੀਂ ਕਰਮ ਬਣਾਉਣੇ। ਤੇ ਜਦੋਂ ਦੂਸਰੇ ਵੱਲ ਦੇਖਦਾ ਇੰਨਾ ਹੋਇਆ, ਤੇ ਉਹਦੇ ਵੱਲ ਇਹ ਅੱਜ ਦਾ ਇਨਸਾਨ ਜਿਹੜਾ, ਅੱਜ ਦਾ ਬੰਦਾ ਤੇ ਦੂਸਰੇ ਵੱਲ ਦੇਖਦਾ ਆ ਤੇ ਉਹਦੇ ਵੱਲ ਖਿਝਦਾ ਆ, ਈਰਖਾ ਕਰਦਾ ਆ, ਤੇ ਉਹਦੇ ਨਾਲ ਦੂਸਰੇ ਨੇ ਇੰਨਾ ਧਨ ਕਿੱਥੋਂ ਕਮਾਈ ਕਰ ਲਈ, ਇੰਨਾ ਸਾਜ਼ੋ ਸਮਾਨ, ਮਾਇਆ ਦੇ ਸਮਾਨ, ਮਾਇਆ ਇਕੱਠੀ ਕਰ ਲਈ, ਗੱਡੀਆਂ ਮੋਟਰਾਂ ਕਿੱਥੋਂ ਲੈ ਆਂਦੀਆਂ। ਤੇ ਉਹ ਅੱਜ ਦਾ ਇਨਸਾਨ ਖਿਝਦਾ ਆ, ਘਿਰਣਾ ਕਰਦਾ, ਨਫ਼ਰਤ ਕਰਦਾ। ਪਰ ਨਹੀਂ, ਗੁਰੂ ਸਾਹਿਬ ਨੇ ਇਹ ਨਹੀਂ ਕਿਹਾ, ਉਹਨੂੰ ਕਰਮਾਂ ਦੀ ਮਿਲੀ ਹੈ। ਤੇ ਜਿਹੜਾ ਬੰਦਾ ਨੂੰ ਖਿਝਦਾ ਆ ਤੇ ਉਹ ਇੱਥੋਂ ਤੱਕ, ਅੱਜ ਦਾ ਇਨਸਾਨ ਇੱਥੋਂ ਤੱਕ ਉਹਦੀ ਸੋਚ ਗਰੀਬਾਨ ਮੇ ਨੀਵੀਂ ਨੀਚ ਹੋ ਗਈ ਹੈ, ਤੇ ਉਹ ਦੂਸਰੇ ਦੇ ਤਰੱਕੀ ਵੱਲ ਦੇਖ ਕੇ ਨਹੀਂ ਜਾ ਰਿਹਾ। ਅੱਜ ਕੱਲ੍ਹ ਕਹਿੰਦਾ ਮੈਨੂੰ ਮਿਲ ਜਾਵੇ, ਉਹਨੂੰ ਕਾਹਤੇ ਮਿਲ ਗਿਆ। ਐਸਾ ਅੱਜ ਦੇ ਇਨਸਾਨ ਦੀ ਸੋਚ ਹੋ ਗਈ ਹੈ, ਲੇਕਿਨ ਐਸਾ ਨਹੀਂ ਹੋਣਾ ਚਾਹੀਦਾ। ਗੁਰਬਾਣੀ ਦੇ ਵਿੱਚ ਲਿਖਿਆ ਆ, ਗੁਰੂ ਸਾਹਿਬ ਦੇਖਦੇ ਆ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਕਹਿੰਦੇ ਜਿਸ ਇਨਸਾਨ ਦੇ ਵਿੱਚ ਇਸ ਤਰ੍ਹਾਂ ਦੀ ਤਾਤ ਪਰਾਈ ਹੋਵੇ ਵੀ ਦੂਸਰੇ ਨੇ ਤਰੱਕੀ ਕੀਤੀ ਹੈ, ਦੂਸਰੇ ਨੇ ਮਾਇਆ ਧਨ ਦੌਲਤ ਜੋੜਿਆ, ਗੱਡੀਆਂ ਮੋਟਰਾਂ ਕੀਤੀਆਂ, ਇਹ ਕਿੱਥੋਂ ਲੈ ਲਈਆਂ, ਉਹਨੂੰ ਖਿੱਚਦਾ ਆ, ਪੁੱਛਦਾ ਆ, ਤੇ ਐਸਾ ਮੈਨੂੰ ਕਿਉਂ ਨਹੀਂ ਹੈਗੇ, ਤੇ ਉਹਨੂੰ ਖਿੱਚਦਾ ਤੇ ਸਗੋਂ ਉਹਦੇ ਕੰਮ ਦੇ ਵਿੱਚ, ਤਰੱਕੀ ਦੇ ਵਿੱਚ ਰੋਕ ਲਾਉਂਦਾ। ਜਿਹੜਾ ਇਨਸਾਨ ਦੀ ਐਸੀ ਬਿਰਤੀ ਹੈ ਜਿਸ ਇਨਸਾਨ ਦੀ, ਤੇ ਉਹਨੂੰ ਮਹਾਰਾਜ ਕਹਿੰਦੇ ਉਹਦਾ ਕਦੇ ਭਲਾ ਨਹੀਂ ਹੁੰਦਾ, ਉਹ ਸੋਚ ਚੰਗੀ ਨਹੀਂ, ਉਹਦਾ ਆਪਣਾ ਨਹੀਂ ਬਣਦਾ ਕੁਛ ਵੀ। ਤੇ ਉਹ ਇਸ ਕਰਕੇ ਕਹਿੰਦੇ ਵੀ ਉਹਨਾਂ ਦਾ ਕਰਮਾਂ ਦਾ ਉਹਨੂੰ ਮਿਲਣਾ, ਉਹਨਾਂ ਦੇ ਕਰਮ ਖੱਟਿਆਂ ਦਾ ਜਿਹੜੇ ਕਮਾਉਣੇ ਆ, ਉਹਨਾਂ ਦਾ ਕਮਾਈ ਕੀਤੀ, ਉਹਨਾਂ ਦਾ ਖੱਟਿਆ ਖਾਣਾ ਆ। ਜੇ ਜਿਹੜਾ ਅਸੀਂ ਮਿਹਨਤ ਕਰਕੇ ਮਾਲਕ ਦੀ ਰਜ਼ਾ ਵਿੱਚ ਰਹਿ ਕੇ ਜ਼ਿੰਦਗੀ ਜੀਵਨ ਬਤੀਤ ਕਰਨਾ, ਉਹ ਸਾਨੂੰ ਉਹਦਾ ਫਲ ਮਿਲਣਾ ਆ। ਤੇ ਕਦੇ ਵੀ ਕਿਸੇ ਦੀ ਦੂਸਰੇ ਦੀ ਤਰੱਕੀ ਵੱਲ ਦੇਖ ਕੇ ਨਹੀਂ ਨਹੀਂ ਨਫ਼ਰਤ ਕਰਨੀ ਚਾਹੀਦੀ, ਉਹਦਾ ਵੀ ਭਲਾ ਮੰਗਣਾ ਚਾਹੀਦਾ, ਸਾਰੇ ਕੁੱਲ ਅਵਾਮ ਦਾ ਭਲਾ ਮੰਗਣਾ ਚਾਹੀਦਾ, ਆਪਣਾ ਵੀ ਭਲਾ, ਅਗਲੇ ਦਾ ਵੀ ਭਲਾ, ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ।